ਇਸ ਹਸਪਤਾਲ ਦੇ ਵਿੱਚ ਜਿੱਥੇ ਇੱਕੋ ਛੱਤ ਥੱਲੇ ਸਾਰੇ ਇਲਾਜ ਹੁੰਦੇ ਨੇ, ਸਾਹਿਬਜ਼ਾਦਿਆਂ ਦੀ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਰਕੇ ਹੁਣ ਇੱਕ ਨਵਾਂ ਉਪਰਾਲਾ ਇਸ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਕਿ ਅੱਖਾਂ ਦੇ ਆਪਰੇਸ਼ਨ, ਚਿੱਟੇ ਮੋਤੀਏ ਦੇ ਵਿਸ਼ੇਸ਼ ਕਰਕੇ ਆਪਰੇਸ਼ਨ ਇਸ ਹਸਪਤਾਲ ਵਿੱਚ ਹੋਇਆ ਕਰਨਗੇ। ਔਰ ਜਿਹੜੇ ਲੋੜਵੰਦ ਨੇ ਉਹਨਾਂ ਦਾ ਇੰਨਾ ਲਾਭ ਹੋ ਜਾਏਗਾ ਮਰੀਜ਼ਾਂ ਦਾ, ਜਿਹੜਾ ਆਪਰੇਸ਼ਨ ਤਕਰੀਬਨ ਤੀਹ ਬੱਤੀ ਹਜ਼ਾਰ ਰੁਪਇਆ ਬਾਜ਼ਾਰ ਲੱਗਦਾ ਹੈ, ਇਹ ਤਕਰੀਬਨ ਇੱਥੇ ਚਾਰ ਹਜ਼ਾਰ ਦੇ ਵਿੱਚ ਵਿੱਚ ਹੋ ਜਾਇਆ ਕਰੇਗਾ। ਸੇਵਾਵਾਂ ਲੈਂਦੇ ਰਹਿਣ। ਇਹ ਆਪਰੇਸ਼ਨ ਹਰ ਮੰਗਲਵਾਰ ਤੇ ਵੀਰਵਾਰ ਦੁਪਹਿਰੇ ਇੱਕ ਵਜੇ ਜੋ ਹਸਪਤਾਲ ਵਿਖੇ ਹੋਇਆ ਕਰਨਗੇ।
ਇੱਕ ਵਜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਜਿਵੇਂ ਕਿ ਆਪ ਜੀਆਂ ਨੂੰ ਪਤਾ ਹੈ ਕਿ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਦੀਆਂ ਅਸੀਸਾਂ ਸਦਕਾ, ਮਹਾਂਪੁਰਸ਼ਾਂ ਦੀਆਂ, ਭਾਈ ਸਾਹਿਬ ਜੀ ਦੀਆਂ ਅਸੀਸਾਂ ਸਦਕਾ ਰਾਮ ਤੀਰਥ ਰੋਡ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਚੱਲ ਰਿਹਾ ਹੈ। ਇਸ ਹਸਪਤਾਲ ਦੇ ਵਿੱਚ ਜਿੱਥੇ ਇੱਕੋ ਛੱਤ ਥੱਲੇ ਸਾਰੇ ਇਲਾਜ ਹੁੰਦੇ ਨੇ, ਸਾਹਿਬਜ਼ਾਦਿਆਂ ਦੀ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਰਕੇ ਹੁਣ ਇੱਕ ਨਵਾਂ ਉਪਰਾਲਾ ਇਸ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਕਿ ਅੱਖਾਂ ਦੇ ਆਪਰੇਸ਼ਨ, ਚਿੱਟੇ ਮੋਤੀਏ ਦੇ ਵਿਸ਼ੇਸ਼ ਕਰਕੇ ਆਪਰੇਸ਼ਨ ਇਸ ਹਸਪਤਾਲ ਵਿੱਚ ਹੋਇਆ ਕਰਨਗੇ ਔਰ ਜਿਹੜੇ ਲੋੜਵੰਦ ਨੇ ਉਹਨਾਂ ਦਾ ਇੰਨਾ ਲਾਭ ਹੋ ਜਾਏਗਾ ਮਰੀਜ਼ਾਂ ਦਾ, ਜਿਹੜਾ ਆਪਰੇਸ਼ਨ ਤਕਰੀਬਨ ਤੀਹ ਬੱਤੀ ਹਜ਼ਾਰ ਰੁਪਇਆ ਬਾਜ਼ਾਰ ਲੱਗਦਾ ਹੈ, ਇਹ ਤਕਰੀਬਨ ਇੱਥੇ ਚਾਰ ਹਜ਼ਾਰ ਦੇ ਵਿੱਚ ਵਿੱਚ ਹੋ ਜਾਇਆ ਕਰੇਗਾ। ਇੰਨੀਆਂ ਵੱਡੀਆਂ ਅਸੀਸਾਂ ਜੋ ਲੋੜਵੰਦਾਂ ਦੀਆਂ ਸਾਡੇ ਗਰੀਬਾਂ ਦੀ ਝੋਲੀ ਦੇ ਵਿੱਚ ਪੈਣਗੀਆਂ। ਮੈਂ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਆਪ ਜੀ ਅਸੀਸ ਦੇਣਾ ਔਰ ਹਰ ਪੱਖ ਤੋਂ ਸਹਿਯੋਗ ਦੇਣਾ ਕਿ ਗੁਰੂ ਰਾਮਦਾਸ ਜੀ ਆਪਣੀਆਂ ਸੇਵਾਵਾਂ ਲੈਂਦੇ ਰਹਿਣ। ਇਹ ਆਪਰੇਸ਼ਨ ਹਰ ਮੰਗਲਵਾਰ ਤੇ ਵੀਰਵਾਰ ਦੁਪਹਿਰੇ ਇੱਕ ਵਜੇ ਜੋ ਹਸਪਤਾਲ ਵਿਖੇ ਹੋਇਆ ਕਰਨਗੇ।
ਇੱਕ ਵਜੇ
ਲੋੜਵੰਦ ਮਰੀਜ਼ ਇਹ ਤੋਂ ਲਾਭ ਵੀ ਲੈਣ ਔਰ ਇਸ ਮੈਸੇਜ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਜਿਵੇਂ ਕਿ ਆਪ ਜੀਆਂ ਨੂੰ ਪਤਾ ਹੈ ਕਿ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਦੀਆਂ ਅਸੀਸਾਂ ਸਦਕਾ, ਮਹਾਂਪੁਰਸ਼ਾਂ ਦੀਆਂ, ਭਾਈ ਸਾਹਿਬ ਜੀ ਦੀਆਂ ਅਸੀਸਾਂ ਸਦਕਾ ਰਾਮ ਤੀਰਥ ਰੋਡ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਚੱਲ ਰਿਹਾ ਹੈ। ਇਸ ਹਸਪਤਾਲ ਦੇ ਵਿੱਚ ਜਿੱਥੇ ਇੱਕੋ ਛੱਤ ਥੱਲੇ ਸਾਰੇ ਇਲਾਜ ਹੁੰਦੇ ਨੇ, ਸਾਹਿਬਜ਼ਾਦਿਆਂ ਦੀ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਰਕੇ ਹੁਣ ਇੱਕ ਨਵਾਂ ਉਪਰਾਲਾ ਇਸ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਕਿ ਅੱਖਾਂ ਦੇ ਆਪਰੇਸ਼ਨ, ਚਿੱਟੇ ਮੋਤੀਏ ਦੇ ਵਿਸ਼ੇਸ਼ ਕਰਕੇ ਆਪਰੇਸ਼ਨ ਇਸ ਹਸਪਤਾਲ ਵਿੱਚ ਹੋਇਆ ਕਰਨਗੇ ਔਰ ਜਿਹੜੇ ਲੋੜਵੰਦ ਨੇ ਉਹਨਾਂ ਦਾ ਇੰਨਾ ਲਾਭ ਹੋ ਜਾਏਗਾ ਮਰੀਜ਼ਾਂ ਦਾ, ਜਿਹੜਾ ਆਪਰੇਸ਼ਨ ਤਕਰੀਬਨ ਤੀਹ ਬੱਤੀ ਹਜ਼ਾਰ ਰੁਪਇਆ ਬਾਜ਼ਾਰ ਲੱਗਦਾ ਹੈ, ਇਹ ਤਕਰੀਬਨ ਇੱਥੇ ਚਾਰ ਹਜ਼ਾਰ ਦੇ ਵਿੱਚ ਵਿੱਚ ਹੋ ਜਾਇਆ ਕਰੇਗਾ। ਇੰਨੀਆਂ ਵੱਡੀਆਂ ਅਸੀਸਾਂ ਜੋ ਲੋੜਵੰਦਾਂ ਦੀਆਂ ਸਾਡੇ ਗਰੀਬਾਂ ਦੀ ਝੋਲੀ ਦੇ ਵਿੱਚ ਪੈਣਗੀਆਂ। ਮੈਂ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਆਪ ਜੀ ਅਸੀਸ ਦੇਣਾ ਔਰ ਹਰ ਪੱਖ ਤੋਂ ਸਹਿਯੋਗ ਦੇਣਾ ਕਿ ਗੁਰੂ ਰਾਮਦਾਸ ਜੀ ਆਪਣੀਆਂ ਸੇਵਾਵਾਂ ਲੈਂਦੇ ਰਹਿਣ। ਇਹ ਆਪਰੇਸ਼ਨ ਹਰ ਮੰਗਲਵਾਰ ਤੇ ਵੀਰਵਾਰ ਦੁਪਹਿਰੇ ਇੱਕ ਵਜੇ ਜੋ ਹਸਪਤਾਲ ਵਿਖੇ ਹੋਇਆ ਕਰਨਗੇ।
ਇੱਕ ਵਜੇ
ਲੋੜਵੰਦ ਮਰੀਜ਼ ਇਹ ਤੋਂ ਲਾਭ ਵੀ ਲੈਣ ਔਰ ਇਸ ਮੈਸੇਜ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।